ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਇਹ ਵੀਡੀਓ ਜਿਹੜਾ ਸੈਸ਼ਨ ਆਪਣੇ ਕੋਲ 21-23, ਠੀਕ ਹੈ, ਤੇ 22-24 ਦੋਵਾਂ ਲਈ ਇੰਪੋਰਟੈਂਟ ਵੀਡੀਓ ਹੈ, ਠੀਕ ਹੈ। ਸੋ ਧਿਆਨ ਨਾਲ ਜ਼ਰੂਰ ਦੇਖਿਓ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਕਈ ਦਿਨਾਂ ਤੋਂ ਕਲਾਸਾਂ ਨਹੀਂ ਲੱਗ ਰਹੀਆਂ, ਲਾਸਟ 4 ਜਾਂ 5 ਦਿਨਾਂ ਤੋਂ ਕਲਾਸਾਂ ਨਹੀਂ ਲੱਗ ਰਹੀਆਂ। ਉਹਦਾ ਰੀਜ਼ਨ ਕੀ ਹੈ? ਸਾਡੇ ਏਰੀਆ ਦੇ ਵਿੱਚ ਨੈਟਵਰਕ ਬੰਦ ਕਰ ਰੱਖਿਆ, ਠੀਕ ਹੈ, ਮੋਬਾਈਲ ਨੈਟ ਬੰਦ ਕਰ ਰੱਖਿਆ। ਹੁਣ ਤੁਸੀਂ ਸੋਚੋਗੇ ਸਰ ਨੇ ਵੀਡੀਓ ਕਿੱਥੋਂ ਅਪਲੋਡ ਕੀਤੀ? ਜੋ ਸਾਡਾ ਮੇਨ ਸਿਟੀ ਹੈ ਸਰਦੂਲਗੜ੍ਹ, ਜਿੱਥੇ ਮੈਂ ਰਹਿੰਦਾ, ਜਿੱਥੇ ਕਲਾਸਾਂ ਲਗਾਉਣਾ ਮੈਂ, ਉੱਥੇ ਪੂਰੀ ਤਰ੍ਹਾਂ ਨੈੱਟ ਬੰਦ ਹੈ। ਜੋ ਨੇੜੇ ਵਾਲੇ ਪਿੰਡ ਹੈ, ਠੀਕ ਹੈ, ਜਿਵੇਂ ਸਾਡੇ ਨੇੜੇ ਪਿੰਡ ਹੈ, ਜੋ ਵੀ ਪਿੰਡ ਨੇ, ਉੱਥੇ ਸਾਰੇ ਕਿਤੇ ਨੈੱਟ ਚੱਲ ਰਿਹਾ। ਤਾਂ ਮੈਂ ਪਹਿਲਾਂ ਘਰੇ ਵੀਡੀਓ ਬਣਾ ਕੇ ਲੈ ਕੇ ਆਇਆ, ਸਕੂਲ 'ਚ ਆ ਕੇ ਵੀਡੀਓ ਨੂੰ ਅਪਲੋਡ ਕੀਤਾ, ਕਿਉਂਕਿ ਮੇਰੇ ਸਕੂਲ ਦੇ ਵਿੱਚ ਨੈੱਟ ਚੱਲ ਰਿਹਾ। ਜਦੋਂ ਵੀ ਨੈੱਟ ਚੱਲੇਗਾ, ਕਲਾਸਾਂ ਆਪਣੀਆਂ ਦੁਬਾਰਾ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਸੋ ਗੱਲ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ ਐਗਜ਼ਾਮ ਦੇ ਬਾਰੇ। ਜਿਹੜੇ 21-23 ਹੈ, ਉਹਨਾਂ ਦੇ ਐਗਜ਼ਾਮ ਅਪ੍ਰੈਲ ਦੇ ਵਿੱਚ ਹੋ ਸਕਦੇ ਆ, ਤੇ ਜਿਹੜੇ 22-24 ਹੈ, ਉਹ ਤਾਂ ਘੱਟੋ ਘੱਟ ਇੱਕ ਸਾਲ ਵੇਟ ਕਰੋ, ਕਿਉਂਕਿ ਹਾਲੇ ਤੁਹਾਡੀ ਟੀਪੀ ਲੱਗਣੀ ਆ, ਉਸ ਤੋਂ ਬਾਅਦ ਤੁਹਾਡਾ ਕੀ ਹੈ, ਪੇਪਰਾਂ ਦੇ ਬਾਰੇ ਸੋਚਣਗੇ। ਸੋ ਆਪਾਂ ਗੱਲ ਕਰਦੇ ਹਾਂ ਪੀਐਸ ਟੈਟ ਦੀ। ਪੀਐਸ ਟੈਟ ਬਹੁਤ ਇੰਪੋਰਟੈਂਟ ਹੈ, ਠੀਕ ਹੈ, ਸਾਰੇ ਸਟੂਡੈਂਟ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਤੁਸੀਂ ਆਪਦਾ ਕੈਲੀਬਰ ਸ਼ੋਅ ਕਰਨਾ ਹੈ ਪੇਪਰ ਦੇ ਵਿੱਚ ਵੀ ਅਸੀਂ ਪੀਐਸ ਟੈਟ ਕਲੀਅਰ ਕਰ ਸਕਦੇ ਹਾਂ। ਜਦੋਂ ਪੀਐਸ ਟੈਟ ਕਲੀਅਰ ਹੋ ਗਿਆ ਨਾ, ਤੁਹਾਡੇ 'ਚ ਕੌਨਫੀਡੈਂਸ ਬਹੁਤ ਆਏਗਾ, ਠੀਕ ਹੈ। ਸਾਡਾ ਪੀਐਸ ਟੈਟ ਕਲੀਅਰ ਹੋ ਗਿਆ, ਹੁਣ ਕੀ ਅਸੀਂ ਅੱਗੇ ETT cadre ਦੀ ਜੌਬ ਲਈ ਕੀ ਹੈ, ਤਿਆਰੀ ਕਰਨੀ ਹੈ। ਸੋ ਪੀਐਸ ਟੈਟ ਕਲੀਅਰ ਕਰਨ ਦਾ ਬੈਸਟ ਤਰੀਕਾ ਕੀ ਹੁੰਦਾ? ਜਿੰਨੀ ਜ਼ਿਆਦਾ ਕੁਐਸਚਨਾਂ ਦੀ ਪ੍ਰੈਕਟਿਸ ਕੀਤੀ ਜਾ ਸਕੇ। ਸੋ ਸਾਡੇ ਚੈਨਲ ਦੇ ਉੱਪਰ ਮੌਕ ਟੈਸਟ ਸ਼ੁਰੂ ਕੀਤੇ ਆ। ਸੋ ਪਹਿਲਾ ਮੌਕ ਟੈਸਟ ਫ੍ਰੀ ਸੀ। ਜੇਕਰ ਕਿਸੇ ਨੇ ਡੈਮੋ ਲੈਣਾ ਮੌਕ ਟੈਸਟ ਦਾ, ਤਾਂ ਮੇਰੇ ਨੰਬਰ ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਮੇਰਾ ਨੰਬਰ ਹੈ 9501442503, ਠੀਕ ਹੈ। ਇਸ ਨੰਬਰ ਦੇ ਉੱਪਰ ਤੁਸੀਂ WhatsApp ਤੇ ਮੈਸੇਜ ਕਰਕੇ ਮੇਰੇ ਕੋਲੋਂ ਡੈਮੋ ਮੌਕ ਟੈਸਟ ਲੈ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਕੁਐਸਚਨ ਮਿਲਣਗੇ 150। ਉਸ ਤੋਂ ਬਿਨਾਂ ਕੀ ਹੈ, ਜਿਹੜਾ ਸਾਡਾ ਪੇਡ ਗਰੁੱਪ ਹੈ, ਠੀਕ ਹੈ, ਪੇਡ ਗਰੁੱਪ ਦੀ ਵੈਸੇ ਫੀਸ ਹੈਗੀ ਹੈ 400, ਬਟ ਸਿਰਫ ਕੱਲ੍ਹ ਕੱਲ੍ਹ ਵਾਸਤੇ, ਮਤਲਬ ਸ਼ਨੀਵਾਰ, ਠੀਕ ਹੈ, ਸ਼ਨੀਵਾਰ 17 ਫਰਵਰੀ ਤੱਕ ਇਹ ਫੀਸ ਕੀ ਹੈ, 400 ਰੁਪਏ ਰਹਿ ਗਈ। ਉਸ ਤੋਂ ਬਾਅਦ ਫੀਸ ਨੂੰ ਕੀ ਹੈ, 600 ਕੀਤਾ ਜਾਏਗਾ। ਕਿਉਂ ਕੀਤਾ ਜਾਏਗਾ? ਕਿਉਂਕਿ ਇਹਦੇ ਵਿੱਚ ਤੁਹਾਨੂੰ ਸੈਕਿੰਡ ਈਅਰ ਦੀਆਂ 7 ਕਲਾਸਾਂ ਮਿਲਣਗੀਆਂ, 7 ਸਬਜੈਕਟ ਦੀਆਂ ਵੀਡੀਓਜ਼ ਮਿਲਣਗੀਆਂ। ਉਸ ਤੋਂ ਬਿਨਾਂ ਪੀਐਸ ਟੈਟ ਲਈ 4 ਸਬਜੈਕਟ ਦੀਆਂ ਵੀਡੀਓਜ਼ ਮਿਲਣਗੀਆਂ। ਉਸ ਤੋਂ ਬਿਨਾਂ MCQ notes ਮਿਲਣਗੇ। ਸਭ ਤੋਂ ਵੱਡੀ ਗੱਲ, ਤੁਹਾਨੂੰ ਕੀ ਬੁੱਕਸ ਦੀਆਂ PDF ਵੀ ਮਿਲ ਜਾਣਗੀਆਂ, ਠੀਕ ਹੈ, ਸੈਕਿੰਡ ਈਅਰ ਵਾਸਤੇ। ਉਸ ਤੋਂ ਬਿਨਾਂ ਕੀ ਤੁਹਾਨੂੰ 10 ਮੌਕ ਟੈਸਟ, ਘੱਟੋ ਘੱਟ 10 ਮੌਕ ਟੈਸਟ ਤਾਂ ਪੱਕੀ ਹੈ, ਉਸ ਤੋਂ ਜ਼ਿਆਦਾ ਵੀ ਹੋ ਸਕਦੇ ਆ। ਸੋ ਇੰਨਾ ਜ਼ਿਆਦਾ ਕੁਛ ਲਈ ਆਪਾਂ ਕੀ ਆ, ਸਿਰਫ 600 ਰੁਪਏ। ਜੇਕਰ ਕੱਲ੍ਹ ਪਰਚੇਸ ਕਰੋਗੇ, ਮਤਲਬ ਸ਼ਨੀਵਾਰ ਪਰਚੇਸ ਕਰੋਗੇ, ਤਾਂ ਤੁਹਾਨੂੰ ਕੀ 400 ਪੇ ਕਰਨੇ ਪੈਣਗੇ, ਅਦਰਵਾਈਜ਼ ਤੁਹਾਨੂੰ 600 ਪੇ ਕਰਨੇ ਪੈਣਗੇ। ਸੋ ਬਿਲਕੁਲ ਸਸਤਾ ਪੈਕ ਹੈ, ਠੀਕ ਹੈ, ਤੁਸੀਂ ਲੈ ਸਕਦੇ ਹੋ, ਫਾਇਦਾ ਹੀ ਹੋਏਗਾ ਤੁਹਾਨੂੰ। ਸੈਕਿੰਡ ਈਅਰ ਦਾ ਪੜ੍ਹਨ ਨੂੰ ਮਿਲੇਗਾ। ਸਭ ਤੋਂ ਵੱਡੀ ਗੱਲ ਹੈ ਸੈਕਿੰਡ ਈਅਰ ਦੀ ਇੰਗਲਿਸ਼ ਦੀ, ਕਿਉਂਕਿ ਇੰਗਲਿਸ਼ ਕੀ ਇਸ ਵਾਰ 70 ਮਾਰਕਸ ਦੀ ਆ, ਜਿਹੜੀ ਆਪਣੀ ਇੰਗਲਿਸ਼ ਹੈ ਨਾ, ਉਹ 70 ਨੰਬਰ ਦੀ ਆਏਗੀ ਇਸ ਵਾਰ ਪੇਪਰ ਦੇ ਵਿੱਚ। ਸੋ 70 ਨੰਬਰ ਲੈਣੇ ਬਹੁਤ ਔਖੇ ਹੋ ਜਾਂਦੇ ਆ ਜਿਨ੍ਹਾਂ ਦੀ ਇੰਗਲਿਸ਼ ਕਮਜ਼ੋਰ ਹੈ, ਕਿਉਂਕਿ ਜਿਹੜੇ ਪੰਜਾਬ ਬੋਰਡ 'ਚ ਆਉਂਦੇ ਨਾ, ਮੋਸਟਲੀ ETT ਦੇ ਵਿੱਚ ਪੰਜਾਬ ਬੋਰਡ ਵਾਲੇ ਸਟੂਡੈਂਟ ਹੁੰਦੇ ਆ, ਜਿਹੜੇ 10ਵੀਂ 12ਵੀਂ ਪੰਜਾਬ ਬੋਰਡ 'ਚੋਂ ਕੀਤੀ ਹੁੰਦੀ ਹੈ। ਤੇ ਮੇਰੇ ਵਰਗੇ ਸਟੂਡੈਂਟ ਕੀ ਹੈ, ਇੰਗਲਿਸ਼ ਥੋੜ੍ਹੀ ਕਮਜ਼ੋਰ ਹੁੰਦੀ ਹੈ, ਠੀਕ ਹੈ। ਮੈਨੂੰ ਪਤਾ ਹੈ ਇੰਗਲਿਸ਼ ਥੋੜ੍ਹੀ ਕਮਜ਼ੋਰ ਹੁੰਦੀ ਹੈ, ਇੰਗਲਿਸ਼ ਤੋਂ ਡਰ ਲੱਗਦਾ। ਸੋ ਸਾਡੇ ਚੈਨਲ ਦੇ ਉੱਪਰ ਕਲਾਸਾਂ ਲੱਗਦੀਆਂ ਇੰਗਲਿਸ਼ ਦੀਆਂ, EVS ਦੀਆਂ ਲੱਗਦੀਆਂ, ਮੈਥ ਦੀਆਂ ਲੱਗਦੀਆਂ, ਉਸ ਤੋਂ ਬਿਨਾਂ ਸਾਈਕੋ ਦੀ ਕੀ ਰਿਕਾਰਡਡ ਵੀਡੀਓ ਆਉਂਦੀ ਹੈ। ਸੋ ਬਿਲਕੁਲ ਸਸਤਾ ਪੈਕ ਹੈ, 400 ਰੁਪਏ ਕੱਲ੍ਹ ਵਾਸਤੇ, ਮਤਲਬ ਸ਼ਨੀਵਾਰ ਵਾਸਤੇ, ਤੇ ਉਸ ਤੋਂ ਬਾਅਦ ਕੀ ਹੈ 600 ਰੁਪਏ ਤੁਹਾਨੂੰ ਪੇ ਕਰਨੇ ਪੈਣਗੇ। ਸੋ ਜੇਕਰ ਤੁਸੀਂ ਬੈਚ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੀ ਮੇਰੇ ਨੰਬਰ ਜੋ ਮੈਂ ਪਹਿਲਾਂ ਲਿਖਿਆ ਸੀ ਉਹਦੇ ਉੱਪਰ ਕੰਟੈਕਟ ਕਰ ਸਕਦੇ ਹੋ, ਜਾਂ ਕਿ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇੱਕ ਲਿੰਕ ਪਿਆ ਜਿਹਦੇ ਉੱਪਰ ਲਿਖਿਆ ਕੋਰਸ ਖਰੀਦਣ ਲਈ ਇਹ ਵੀਡੀਓ ਦੇਖੋ, ਤਾਂ ਤੁਸੀਂ ਵੀਡੀਓ ਤੋਂ ਦੇਖ ਕੇ ਵੀ ਬਾਏ ਕਰ ਸਕਦੇ ਹੋ। ਓਕੇ, ਉਸ ਤੋਂ ਬਿਨਾਂ ਤੁਹਾਨੂੰ ਕੀ ਹੈ ਬੁੱਕਸ ਦੀ PDF, ਕਿਉਂਕਿ ਜੇ ਤੁਸੀਂ ਬੁੱਕਸ ਮਾਰਕੀਟ 'ਚ ਲਓਗੇ ਨਵੀਆਂ ਪੁਰਾਣੀਆਂ ਤੁਹਾਨੂੰ ਕਾਫੀ ਕੋਸਟਲੀ ਪੈਣਗੀਆਂ, ਠੀਕ ਹੈ, ਤਾਂ ਇੱਥੋਂ ਤੁਹਾਨੂੰ ਮਿਲ ਸਕਦੀਆਂ, ਤਾਂ ਤੁਹਾਡੇ ਲਈ ਬੈਨੀਫੀਸ਼ੀਅਲ ਹੈ। ਉਸ ਤੋਂ ਬਿਨਾਂ PSTET clear ਕਰਨ ਦਾ ਬੈਸਟ ਤਰੀਕਾ ਕੀ ਹੁੰਦਾ? ਜਿੰਨੇ ਜ਼ਿਆਦਾ ਮੌਕ ਟੈਸਟ ਸੋਲਵ ਕਰ ਸਕਦੇ ਹੋ ਕਰੋ। ਮੰਨ ਲਓ ਅਸੀਂ ਕੀ ਹੈ 20 ਮੌਕ ਟੈਸਟ ਤੁਹਾਨੂੰ ਦਿੱਤੇ, ਠੀਕ ਹੈ, ਵੈਸੇ ਮੈਂ 10 ਕਿਹਾ ਪਰ 10 ਤੋਂ ਅਸੀਂ ਵਧਾਂਗੇ, 20 ਤੱਕ ਲੈ ਕੇ ਜਾਵਾਂਗੇ ਗਿਣਤੀ ਨੂੰ। ਤਾਂ ਜੇਕਰ ਤੁਸੀਂ 20 ਮੌਕ ਟੈਸਟ ਸੋਲਵ ਕਰੋਗੇ, ਇਹਦਾ ਮਤਲਬ ਤੁਸੀਂ 3000 ਕੁਐਸਚਨ ਸੋਲਵ ਕਰ ਰਹੇ ਹੋ, ਠੀਕ ਹੈ। 3000 ਵਿੱਚੋਂ 100-200 ਕੁਐਸਚਨ ਮੰਨ ਲਓ ਤੁਸੀਂ ਕੀ ਹੈ ਰਿਪੀਟ ਹੋ ਰਹੇ ਸੀ, 2800 2900 ਕੁਐਸਚਨ ਜਦੋਂ ਸੋਲਵ ਕਰੋਗੇ ਨਾ, ਤਾਂ ਪੇਪਰ ਦੇ ਵਿੱਚ 60-70 ਕੁਐਸਚਨ ਸੇਮ ਆ ਜਾਣਗੇ। ਆਪਾਂ ਲੈਣੇ ਕਿੰਨੇ ਆ? ਜਿਹੜੇ ਤਾਂ ਜਨਰਲ ਕਾਸਟ ਹੈ ਉਹਨਾਂ 90 ਨੰਬਰ ਲੈਣੇ ਆ, ਬਾਕੀ ਆਪਣੇ ਕੀ ਹੈ ਜੋ SC ਤੇ BC caste ਹੈ ਉਹਨਾਂ ਨੇ 82 ਨੰਬਰ ਲੈਣੇ ਆ। ਤਾਂ ਜੇ ਆਪਾਂ ਨੂੰ 60 ਨੰਬਰ 60 ਕੁਐਸਚਨ ਸੇਮ ਮਿਲ ਜਾਣ ਪੇਪਰ ਦੇ ਵਿੱਚ ਤਾਂ ਆਪਣਾ ਬੇੜਾ ਪਾਰ ਹੈ, ਠੀਕ ਹੈ, 22 ਜਾਂ 30 ਨੰਬਰ ਤਾਂ ਆਪਾਂ ਲੈ ਹੀ ਸਕਦੇ ਹਾਂ। ਸੋ ਵਧੀਆ ਤਿਆਰੀ ਸਾਡੇ ਵੱਲੋਂ ਕਰਵਾਈ ਜਾਏਗੀ, ਜੋ ਵੀ ਹੈਲਪ ਹੈ ਤੁਹਾਨੂੰ ਕਾਲ ਦੇ ਉੱਪਰ ਹੈਲਪ ਮਿਲੇਗੀ, ਜੋ ਵੀ ਤੁਹਾਨੂੰ ਹੈਲਪ ਚਾਹੀਦੀ ਹੈ ਸਾਰਾ ਕੁਛ ਕੀ ਕਾਲ ਦੇ ਉੱਪਰ ਤੁਹਾਡੇ ਕੋਲ ਅਵੇਲੇਬਲ ਹੈ, ਜਦੋਂ ਮਰਜ਼ੀ ਤੁਸੀਂ ਫੋਨ ਕਰ ਸਕਦੇ ਹੋ, ਬਹੁਤ ਕੁਝ ਮਿਲੇਗਾ ਤੁਹਾਨੂੰ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। Thank you very much.